ਕੋਈ ਆਇਆ ਇਹਨੂੰ ਤਾਲਾ ਲਾਉਣਾ ਸੀਗਾ ਇਹਦੇ ਦਰਵਾਜ਼ੇ ਨਹੀਂ ਹੈਗੇ ਇਸ ਕਰਕੇ ਪੱਲੀ ਬੰਦਤੀ ਆ ਤੇ ਜਿੱਦਨ ਕੋਈ ਆਊਗਾ ਐਨਐਚ ਦਾ ਅਧਿਕਾਰੀ ਜਿੱਥੇ ਬੰਦਿਆਣਾ ਮੀਟਿੰਗ ਕਰੂਗਾ ਮੀਟਿੰਗ ਕਰਨ ਤੋਂ ਬਾਅਦ ਸਾਡੇ ਰੇਟ ਕੱਟ ਕਰੂਗਾ ਫਿਰ ਇਹ ਚਲਾਉਣਾ ਉਹ ਕਰਨਾ ਜਾਰੀ ਰਹਿਊਗਾ ਤੁਹਾਡਾ ਕਿ ਕਰਨਾ ਚਾਹੇ ਨਹੀ ਤਰਨਾ ਸੀ ਚੱਕ ਲੈਣਾ ਤਰਨੇ ਦੀ ਗੋਲੀ ਆ ਤੇ ਨਹੀਂ ਫਿਰ ਇੱਥੇ ਜਿਹੜੇ ਟੋਲ ਲੱਗੂਗਾ ਲੋਕਾਂ ਨੂੰ ਕਿ ਟੋਲ ਨਹੀਂ ਲੱਗਣਾ ਟੋਲ ਫ੍ਰੀ ਰਹੂਗਾ ਜੀ ਟੋਲ ਕਿਉਂ ਲਗੂਗਾ ਕਿਹ ਨਾਲ ਮੀਟਿੰਗ ਹੋਈ ਐ ਸੁਣਾਉਂਦੇ ਸਾਡੀ ਪ੍ਰਸ਼ਾਸਨ ਨਾਲ ਜਿਹੜਾ ਲੋਕਲ ਪ੍ਰਸ਼ਾਸਨ ਐ ਐਸਡੀਐਮ ਆ ਐਸਐਸਪੀ ਸਾਰੇ ਰਾਤ ਆਏ ਸੀ ਉਹਨਾਂ ਨਾਲ ਮੀਟਿੰਗ ਹੋਈ ਸਾਡੀ ਵੀ ਅਸੀਂ ਇਹਨੂੰ ਬੰਦ ਕਰ ਦਾਂਗੇ ਪਰ ਇਹਦਾ ਟੋਲ ਨਹੀਂ ਲੱਗੂਗਾ ਟੋਲ ਜੇ ਟੋਲ ਚਲਾਉਣਗੇ ਤਾਂ ਅਸੀਂ ਫਿਰ ਉੱਥੇ ਇਹਨਾਂ ਦਫ਼ਤਰ ਨੂੰ ਤਾਲਾ ਮਾਰਾਂਗੇ ਫਿਰ ਪੱਕੀਆਂ ਤਾਰਾਂ ਤੋਂ ਨਾ ਕਰਦੇ ਜੀ ਕੋਈ ਸਮਾਂ ਦਿੱਤਾ ਗਿਆ ਤੁਹਾਨੂੰ ਗੱਲਬਾਤਾਂ ਰਹੀ ਕਿ ਹਲੇ ਸਿਰ ਪੱਲੀਆਂ ਲਾ ਕੇ ਬੰਦ ਕੀਤਾ ਜਾਊਗਾ ਕੋਈ ਟਾਈਮ ਨਹੀਂ ਦਿੱਤਾ ਗਿਆ ਐਨਐਚਏ ਦਾ ਕੋਈ ਅਧਿਕਾਰੀ ਨਹੀਂ ਆ ਰਿਹਾ 15 ਦਿਨਾਂ ਤੋਂ ਤੁਹਾਡਾ ਸਾਰਾ মিডিਆ بار بار ਚੈਨਲ ਤੇ ਦਿਖਾ ਰਿਹਾ ਜੇ بار بار ਚੈਨਲ ਤੇ ਦੇਖ ਕੇ ਨਹੀਂ ਆ ਰਹੇ ਤਾਂ ਉਹਨਾਂ ਨੂੰ ਪਤਾ ਇੱਥੇ ਕੀ ਹੋ ਰਿਹਾ ਦੋ ਵਾਰੀ ਮੰਗ ਪੱਤਰ ਭੇਜਤਾ ਸੀ ਕੋਈ ਨਹੀਂ ਹੁੰਦਾ ਹੁਣ ਅੱਜ ਕਿੰਨੀਆਂ ਜੱਥੇਬੰਦੀਆਂ ਸ਼ਾਮਲ ਹੋਈਆਂ ਅੱਜ ਸਾਰੀਆਂ ਜਥੇਬੰਦੀਆਂ ਸ਼ਾਮਲ ਹੋਈਆਂ ਸਾਰੀਆਂ ਜਿੰਨੀਆਂ ਸਾਡੇ ਨਾਲ ਜੁੜੀਆਂ ਸਾਰੀਆਂ ਜਥੇਬੰਦੀਆਂ ਪੱਕਾ ਬੰਦ ਹਾਂ ਪੱਕਾ ਬੰਦ ਆ ਪੱਕਾ ਬੰਦ ਹੈ ਦੇਖੋ ਇਹ ਟੋਲ ਪਲਾजा ਇੰਡੀਆ ਦਾ ਸਭ ਤੋਂ ਮਹਿੰਗਾ ਟੋਲ ਪਲਾਜਾ ਹੈ ਔਰ ਇਸ ਟੋਲ ਪਲਾਜੇ ਦੀ ਜਿਹੜੀ મਨਿਆਦ ਹੈ ਸਾਨੂੰ ਪਤਾ ਚੱਲ ਰਿਹਾ ਕਿ ਇਹ ਵੀ મਨਿਆਦ ਜਿਹੜੀ ਉਹ ਖਤਮ ਹੋ ਚੁੱਕੀ ਹੈ ਪਰ ਇੱਥੇ ਜਿਹੜੀ ਸਰਕਾਰਾਂ ਧੰਦਲੀ ਕਰ ਰਹੀਆਂ ਉਹਦਾ ਕੋਈ ਡਾਕੂਮੈਂਟਸ ਨਹੀਂ ਪੇਸ਼ ਕਰ ਰਹੀਆਂ ਔਰ ਅਸੀਂ ਨਾ ਤੋਂ ਮੰਗ ਰਹੇ ਹਾਂ ਕਿ ਤੁਸੀਂ ਡਾਕੂਮੈਂਟ ਦਿਓ ਇਹਦਾ ਐਗਰੀਮੈਂਟ ਕਦੋਂ ਤੱਕ ਹੈ ਸੈਕਿੰਡ ਹਰ ਸਾਲ ਇਹਨੂੰ ਇਹ ਤਿੰਨ ਤਿੰਨ ਵਾਰੀ ਟੋਲ ਦੀ ਜਿਹੜੀ ਫੀਸ ਵਧਾਉਂਦੇ ਆ ਜਿਹਦੀ 150 ਰੁਪਏ ਤੋਂ ਪਰਚੀ ਸ਼ੁਰੂ ਹੋਈ ਸੀ ਅੱਜ ਉਹਦੀ 330 ਤੋਂ ਲੈ ਕੇ 2100 ਰੁਪਏ ਤੱਕ ਪਰਚੀ ਹੋ ਚੁੱਕੀ ਹੈ ਜਿਹੜੀ ਬਿਲਕੁਲ ਲੋਕਾਂ ਦੀ ਆਮ ਜਨਤਾ ਦੀ ਲੁੱਟ ਹੋ ਰਹੀ ਹੈ ਔਰ ਦਿੱਲੀ ਦੇ ਵਿੱਚ ਸਵਾ ਕਰੋੜ ਤੋਂ 1.5 ਕਰੋੜ ਰੁਪਈਆ ਗਰਾਇਆ ਜਾਂਦਾ ਇੱਕ ਸਾਲ ਚ 500 ਕਰੋੜ ਰੁਪਈਆ ਸਾਡੇ ਪੰਜਾਬ ਦੇ ਲੋਕਾਂ ਤੋਂ ਦੇਸ਼ ਦੇ ਲੋਕਾਂ ਤੋਂ ਲੁੱਟ ਕੀਤੀ ਜਾਂਦੀ ਜਿਹਦਾ ਕੋਈ ਪਤਾ ਹੀ ਨਹੀਂ ਕਿ ਕਿਹੜੇ ਖਾਤੇ ਜਾ ਰਿਹਾ ਇਹ ਕਰਾਪਸ਼ਨ ਇਡੀ ਵੱਡੀ ਹੈ ਉਹਦੇ ਵਿਰੋਧ ਚ ਧਰਨਾ ਚੱਲ ਰਿਹਾ ਸੀ ਅੱਜ ਇਹ ਟੋਲ ਅਸੀਂ ਸਦਾ ਵਾਸਤੇ ਫ੍ਰੀ ਕਰਤਾ ਜਿੰਨਾ ਚਿਰ ਜਿਹਦੇ ਬੰਦੀਆਂ ਨਾਲ ਬੈਠ ਕੇ ਕੋਈ ਫੈਸਲਾ ਨਹੀਂ ਹੁੰਦਾ ਇਹਦੇ ਕੋਈ ਲੀਗਲ ਡਾਕੂਮੈਂਟ ਜਿਹੜਿਆ ਉਹ ਜਿਹਦੇ ਬੰਦੀਆਂ ਨੂੰ ਨਹੀਂ ਦਿਖਾਇਆ ਜਾਂਦਾ ਬਿਲਕੁਲ ਅਸੀਂ ਸਾਰੇ ਜਿਹੜੇ ਇਹਦੇ ਬੂਤ ਹੈ ਇਹਨਾਂ ਨੂੰ ਤਰਪਾਲਾ ਲਪੇਟ ਕੇ ਆਪਣੇ ਝੰਡੇ ਲਾ ਦਿੱਤੇ ਨੇ ਔਰ ਪੂਰੇ ਦੇਸ਼ ਦੇ ਆਵਾਮ ਨੂੰ ਬੇਨਤੀ ਕੀਤੀ ਹੈ ਤੁਹਾਡੇ ਮਾਧਿਅਮ ਰਾਹੀਂ ਕਿ ਭਾਈ ਇਹਨੂੰ ਤਾਲੇ ਲੱਗ ਚੁੱਕਿਆ ਹੈ ਇਹ ਜਿਹੜਾ ਟੋਲ ਹੈ ਲਾਡੋਵਾਲ ਟੋਲ ਯਾਦ ਰੱਖੋ ਇੱਥੇ ਕਿਸੇ ਵੀ ਵੀਰ ਭੈਣ ਨੇ ਕਿਸੇ ਵੀ ਸਮਾਜ ਦੇ ਬੰਦੇ ਨੇ ਆਉਣਾ ਕਿਸੇ ਵੀ ਮਹਿਕਮੇ ਦੇ ਬੰਦੇ ਨੇ ਆਉਣਾ ਉਹ ਆਪਣੀ ਇੱਥੇ ਪਰਚੀ ਬਿਲਕੁਲ ਨਾ ਕਟਾਓ ਅਸੀਂ ਚੱਲੇ ਆਂ ਪਰ ਸਾਡੇ ਲੋਕਲ ਸਾਥੀ ਲੋਕਲ ਕੇਡਰੇ ਇੱਥੇ ਲੱਗ ਗਈ ਆ ਆ ਲਾਗਲੇ ਪਿੰਡ ਆ ਲਾਗਲੇ ਖੇਤ ਸਾਡੇ ਹੀ ਨੇ ਨਵਦੀਪ ਦੇ ਹੱਕ ਤੁਸੀਂ ਜਾ ਰਹੇ ਹੋ ਕਿੰਨੇ ਤਰੀਕੇ ਨਾਲ ਬਿਲਕੁਲ ਜਿਹੜਾ ਨਵਦੀਪ ਜਲਵੇੜਾ ਬਾਟਰ ਕਹਨਨ ਦੇ ਨਾਂ ਤੇ ਮਸ਼ਹੂਰ ਹੈ ਉਹ ਸਾਡੇ ਉੱਤੇ ਜ਼ਬਰ ਹੋ ਰਿਹਾ ਹਰਿਆਣਾ ਸਰਕਾਰ ਨੇ ਉਹਨੂੰ ਮਹਾਲੀ ਏਅਰਪੋਰਟ ਤੋਂ ਚੱਕ ਕੇ ਲੈ ਗਿਆ ਹੋਏ ਨੇ ਔਰ ਉੱਤੇ ਅਨਮਨੁੱਖੀ ਇਧਕਾਰਾਂ ਦਾ ਦਸ਼ਤਦ ਹੋ ਰਿਹਾ ਉਹਨੂੰ 13-13 ਘੰਟੇ ਖੜਾ ਕੀਤਾ ਜਾ ਰਿਹਾ ਉਹਨੂੰ ਬਰਫ਼ ਤੇ ਨੰਗੇ ਪਿੰਡੇ ਲਟਾਇਆ ਜਾ ਰਿਹਾ ਅਸੀਂ ਉਹਦੇ ਵਿਰੋਧ ਦੇ ਵਿੱਚ ਐਸਪੀ ਜਿਹੜਾ ਅੰਮਾਲਾ ਉਹਦਾ ਘਰਾਵ ਕਰਨ ਵਾਸਤੇ ਉਹਤੇ ਧਰਨਾ ਦੇਣ ਵਾਸਤੇ 17 ਤਰੀਕ ਨੂੰ ਲਾਡੋਵਾਲ ਟੋਲ ਤੋਂ 8 ਵਜੇ ਇਤੋਂ ਰਵਾਨਗੀ ਕਰਨੀ ਆ ਪੂਰੇ ਦੇਸ਼ ਦੇ ਲੋਕਾਂ ਨੂੰ ਅਪੀਲ ਹੈ ਇਸ ਜ਼ਬਰਦਸਤ ਕਲਾਬ ਸਾਡਾ ਸਾਥ ਦਿਓ ਪਿਛਲੀ ਵਾਰ ਵੀ ਰੋਕਿਆ ਗਿਆ ਇਸ ਵਾਰ ਕਿਸ ਤਰੀਕੇ ਨਾਲ ਤੇ ਆ ਦੇਖੋ ਅਸੀਂ ਹੁਣ ਕੋਈ ਟਰਾਲੀਆਂ ਟਰੈਕਟਰ ਨਹੀਂ ਲਈ ਉਹਨਾਂ ਦਾ ਆਬਜੈਕਸ਼ਨ ਸੀ ਪੇ ਟਰਾਲੀਆਂ ਟਰੈਕਟਰ ਲੈ ਕੇ ਜਾਂਦੇ ਅਸੀਂ ਸੰਕੇਤਕ ਤੌਰ ਤੇ ਇਹ ਜਿਹੜਾ ਧਰਨੇ ਦੇਣ ਜਾ ਰਹੇ ਹਾਂ ਔਰ ਇਸ ਧਰਨੇ ਦੇ ਵਿੱਚ ਅਸੀਂ ਵਾਹਨ ਜਿਹੜੇ ਸਾਡੇ ਉਹ ਕਾਰਾਂ ਤੇ ਗੱਡੀਆਂ ਹੋਣਗੀਆਂ ਬੱਸਾਂ ਹੋਣਗੀਆਂ ਉਹ ਸਾਨੂੰ ਜਾਣ ਦਿੱਤਾ ਜਾਵੇ ਉਹ ਸਾਨੂੰ ਨਾ ਰੋਕੇ ਜਾਵੇ ਕੋਈ ਗੱਲਬਾਤ ਹੋ ਪਾਈ ਹੈ ਉਹਨਾਂ ਦੇ ਨਾਲ ਕੋਈ ਜਿਹੜਾ ਸ਼ੰਭੂ ਵਾਲਾ ਰਸਤਾ ਹੈ ਉਹ ਅਸੀਂ ਸਰਕਾਰਾਂ ਨੂੰ ਬਾਰ ਬਾਰ ਅਪੀਲ ਕਰਦੇ ਆਂ ਕਿ ਉਹਨੂੰ ਖੋਲੋ ਆਮ ਜਨਤਾ ਨੂੰ ਪ੍ਰੋਬਲਮ ਹੋ ਰਹੀ ਹੈ ਆਮ ਲੋਕਾਂ ਦਾ ਬਿਜ਼ਨਸ ਸਟੱਪ ਹੋ ਗਿਆ ਤੇ ਪੰਜਾਬ ਨੂੰ ਆਰਥਿਕ ਪੱਖੋਂ ਵੱਡੀ ਸੱਟ ਵੱਜ ਰਹੀ ਆ ਪੰਜਾਬ ਦੇ ਮੁੱਖ ਮੰਤਰੀ ਨੂੰ ਵੀ ਆਖਦੇ ਆ ਕਿ ਭਾਈ ਤੂੰ ਮੂੰਹ ਦੇ ਵਿੱਚ ਘੁੰਗੀਆਂ ਪਾ ਕੇ ਬੈਠਾ ਐ ਇਹ ਜਿਹੜੀ ਸੜਕ ਸ਼ੰਭੂ ਵਾਲਿਆਂ ਨੂੰ ਖਲਵਾਓ ਇਹ ਆਪਣਾ ਪ੍ਰੈਸ਼ਰ ਦੇਵੇ ਪੰਜਾਬ ਸਰਕਾਰ ਤੇ ਹਰਿਆਣਾ ਸਰਕਾਰ ਤੇ ਭਈ ਇਹਨੂੰ ਸੜਕ ਨੂੰ ਖੋਲੋ ਤੇ ਖਲਵਾਇਆ ਜਾ ਦੇ ਦੇ ਨਾਮ ਦਾ ਖਾਨਾ ਪਾਪਾ ਨਹੀਂ ਬਗਵਾ ਮੋਰੀਆ ਕਹਿੰਦੇ ਕਿਸਾਨ ਇੱਥੇ ਬੈਠੇ ਨੇ ਦੇਖੋ ਕਿਸਾਨਾਂ ਨੇ ਬਿਲਕੁਲ ਜਿਹੜੀ ਸਰਵਿਸ ਰੋਡ ਐ ਇੱਕ ਮਨਵੇ ਛੱਡਿਆ ਹੋਇਆ ਹੈ ਉਹਦੇ ਮੋਰੇ ਦੀਵਾਰ ਬੀਜੇਪੀ ਨੇ ਕੀਤੀ ਹੋਈ ਹਰਿਆਣਾ ਸਰਕਾਰ ਨੇ ਕਿਸਾਨਾਂ ਨੇ ਕੋਈ ਸੜਕ ਨਹੀਂ ਰੋਕੀ ਹੋਈ ਕਿਸਾਨ ਬਿਲਕੁਲ ਸਾਈਡ ਤੇ ਬੈਠੇ ਨੇ ਕਿਸਾਨਾਂ ਨੂੰ ਬਦਨਾਮ ਕੀਤਾ ਜਾ ਰਿਹਾ ਮੈਂ ਵਾਰ-ਵਾਰ ਦੱਸਣਾ ਚਾਹੁੰਦਾ ਇਹ ਸਰਕਾਰਾਂ ਦੀ ਮਿਲੀ ਭੋਗਤ ਹੈ ਉਹ ਚਾਹੇ ਕੇਂਦਰ ਦੀ ਸਰਕਾਰ ਚਾਹੇ ਹਰਿਆਣਾ ਦੀ ਸਰਕਾਰ ਕਿਸਾਨਾਂ ਨੂੰ ਬਦਨਾਮ ਕਰ ਰਹੇ ਨੇ ਉਹ ਸੜਕ ਸਾਡੀ ਖੋਲੀ ਜਾਵੇ ਬਣਾ ਟੋਲ ਫਰੀ ਪੱਕਾ ਹੀ ਆ ਜੀ ਬਿਲਕੁਲ ਜਿੰਨਾ ਚਿਰ ਕੋਈ ਸਮਝੌਤਾ ਨਹੀਂ ਹੁੰਦਾ ਇਹ ਟੋਲ ਬਿਲਕੁਲ ਫਰੀ ਹੈ